ਪਿੰਡ ਪਿਆ ਸਾਰਾ ਜ਼ੋਂਬੀਲੈਂਡ ਬਣਿਆ, ਤੂੰ ਆਖਦਾ ਏ ਕੋਕੋ ਪਿੰਡ ਗੇੜਾ ਮਾਰਨਾ। ਵੈਲ, ਬਿੰਨੂ ਢਿੱਲੋਂ ਨੇ ਨਾ ਸਾਰਿਆਂ ਦੀ ਰੇਲ ਬਣਵਾ ਦੇਣੀ ਆ, ਕਿਉਂਕਿ ਉਹ ਕਹਿੰਦੇ ਮੈਂ ਕੋਕੋ ਪਿੰਡ ਗੇੜਾ ਮਾਰਨਾ ਤੇ ਕੋਕੋ ਤੇ ਉਹਨਾਂ ਦੇ ਪਿੰਡ ਦੇ ਵਿੱਚ ਜ਼ੋਂਬੀਜ਼ ਆ ਚੁੱਕੇ ਨੇ ਤੇ ਜੀ ਖਾਨ ਹੋਰੀਂ ਕਹਿੰਦੇ ਨੇ ਕਿ ਜਦੋਂ ਜ਼ੋਂਬੀ ਆਏ ਨੇ, ਜਾਨ ਤੇ ਬਣੀ ਪਈ ਆ ਤੇ ਆਪਾਂ ਕੋਕੋ ਦੇ ਪਿੰਡ ਕਰਨ ਕੀ ਜਾਣਾ। ਪਰ ਬਿੰਨੂ ਢਿੱਲੋਂ ਕਹਿੰਦੇ ਨੇ ਮੈਂ ਤੇ ਕੋਕੋ ਕੋਲ ਜਾਣਾ ਹੀ ਜਾਣਾ। ਫਿਰ ਅੰਗੀਰਾ ਦੀ ਐਂਟਰੀ ਹੋਊਗੀ, ਅੰਗੀਰਾ ਕਿਵੇਂ ਇਹਨਾਂ ਨੂੰ ਕੋਕੋ ਦੇ ਕੋਲ ਲੈ ਕੇ ਜਾਊਗੀ, ਜ਼ੋਂਬੀਆਂ ਦਾ ਕੀ ਬਣੂਗਾ, ਇਹ ਦੇਖਣ ਲਈ ਫਿਰ ਤੁਹਾਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਤੇਰਾਂ ਜੂਨ ਨੂੰ ਵੇਖਣੀ ਪਵੇਗੀ ਫਿਲਮ ਜ਼ੋਂਬੀਲੈਂਡ। ਜ਼ੋਂਬੀਲੈਂਡ ਫਿਲਮ ਦਾ ਬੇਹੱਦ ਹੀ ਘੈਂਟ, ਜਿੰਨੀ ਗੱਲਾਂ ਕਵਾਂ ਨਾ ਇਸ ਟ੍ਰੇਲਰ ਉਨੀਆਂ ਥੋੜੀਆਂ ਨੇ। ਔਰ ਰਿਲੀਜ਼ ਹੋ ਚੁੱਕਿਆ ਜੀ ਟ੍ਰੇਲਰ, ਕਿਉਂਕਿ ਪਹਿਲੀ ਵਾਰ ਅਸੀਂ ਪੰਜਾਬੀ ਫਿਲਮ ਦੇ ਵਿੱਚ ਜ਼ੋਂਬੀਜ਼ ਵੇਖਾਂਗੇ, ਪਹਿਲੀ ਵਾਰ ਅਸੀਂ ਪੰਜਾਬੀ ਫਿਲਮ ਦੇ ਵਿੱਚ ਜੀ ਖਾਨ ਦੀ ਐਕਟਿੰਗ ਵੇਖਾਂਗੇ, ਨਾਲ ਹੀ ਨਾਲ ਹਾਰਰ ਪਲੱਸ ਕਾਮੇਡੀ ਦਾ ਮਿਕਸਚਰ ਹੋਣ ਵਾਲਾ ਹੈ। ਬਿੰਨੂ ਢਿੱਲੋਂ ਦੇ ਘੈਂਟ ਘੈਂਟ ਡਾਇਲੌਗ ਹੋਣ ਵਾਲੇ ਨੇ, ਕਨਿਕਾ ਮਾਨ ਤੇ ਬਿੰਨੂ ਢਿੱਲੋਂ ਦੀ ਕੈਮਿਸਟਰੀ ਵੇਖੋਗੇ, ਅੰਗੀਰਾ ਦੀ ਐਂਟਰੀ ਜੀ ਖਾਨ ਦੇ ਨਾਲ ਕਿਵੇਂ ਹੋਊਗੀ ਤੇ ਅੱਗੇ ਕੀ ਹੋਊਗਾ, ਇਹ ਵੇਖਣ ਲਈ ਫਿਰ ਤੁਹਾਨੂੰ ਕੀ ਕਰਨਾ ਪਏਗਾ? ਜ਼ੋਂਬੀਲੈਂਡ ਵੇਖ ਕੇ ਆਉਣੀ ਪਵੇਗੀ ਤੇਰਾਂ ਜੂਨ ਨੂੰ। ਤੇ ਜਿਨ੍ਹਾਂ ਨੇ ਹਾਲੇ ਤੱਕ ਟ੍ਰੇਲਰ ਨਹੀਂ ਵੇਖਿਆ, ਫਟਾਫਟ ਜਾਓ ਤੇ ਵੇਖੋ, ਸਵਾਦ ਆ ਜਾਊਗਾ ਟ੍ਰੇਲਰ ਵੇਖਣ ਤੋਂ ਬਾਅਦ ਔਰ ਤੁਸੀਂ ਵੀ ਮੇਰੇ ਵਾਂਗ ਐਕਸਾਈਟਿਡ ਹੋ ਜਾਓਗੇ, ਕਿਉਂਕਿ ਜ਼ੋਂਬੀਜ਼ ਜਦੋਂ ਆਉਂਦੇ ਨੇ ਫਿਰ ਇਦਾਂ ਕਰਦੇ ਨੇ, ਅਸੀਂ ਵੀ ਇਦਾਂ ਕਰ ਦਿੱਤਾ। ਤੇ ਜ਼ੋਂਬੀਲੈਂਡ ਜ਼ਰੂਰ ਵੇਖ ਕੇ ਆਉਣਾ।